ਪ੍ਰਸ਼ਨ ਛੇ, ਜਦੋਂ ਲੋਹੇ ਦੀ ਮੇਖ ਨੂੰ ਕਾਪਰ ਸਲਫੇਟ ਦੇ ਘੋਲ ਵਿੱਚ ਡੁਬੋਇਆ ਜਾਂਦਾ ਹੈ ਤਾਂ ਘੋਲ ਦਾ ਰੰਗ ਕਿਉਂ ਬਦਲ ਜਾਂਦਾ ਹੈ? ਸੋ ਇਹ ਬੇਟੇ ਬਹੁਤ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਹੈ, ਕਈ ਵਾਰ ਇਹ ਐਗਜ਼ਾਮ ਦੇ ਵਿੱਚ ਪੁੱਛਿਆ ਗਿਆ ਔਰ ਬੜਾ ਆਸਾਨ ਹੈ ਬੇਟੇ। ਕੁਐਸਚਨ ਇਹ ਹੈ ਵੀ ਲੋਹੇ ਦੀ ਮੇਖ ਨੂੰ ਕਾਪਰ ਸਲਫੇਟ ਦੇ ਘੋਲ 'ਚ ਡਬਾਉਣ ਤੇ ਕਾਪਰ ਸਲਫੇਟ ਦਾ ਘੋਲ ਦਾ ਰੰਗ ਬਦਲ ਜਾਂਦਾ ਹੈ। ਦੇਖੋ, ਤੁਸੀਂ ਇੱਥੇ ਇੱਕ ਪਰਖ ਨਲੀ ਦੇਖ ਸਕਦੇ ਹੋ, ਇਹਦਾ ਰੰਗ ਦੇਖੋ ਬੇਟੇ, ਇਹਦੇ 'ਚ ਇੱਕ ਘੋਲ ਪਾਇਆ ਹੋਇਆ ਹੈ, ਇਹ ਕਾਪਰ ਸਲਫੇਟ ਦਾ ਘੋਲ ਹੈ ਤੇ ਜਿਹੜਾ ਕਾਪਰ ਸਲਫੇਟ ਦੇ ਘੋਲ ਦਾ ਰੰਗ ਹੁੰਦਾ ਨੀਲਾ। ਠੀਕ ਹੈ ਜੀ, ਦੇਖੋ ਇਹਦਾ ਰੰਗ ਹੈਗਾ ਬੇਟੇ ਨੀਲਾ ਰੰਗ। ਠੀਕ ਹੈ, ਹੁਣ ਇੱਕ ਅਸੀਂ ਮੇਖ, ਕੁਐਸਚਨ ਇਹ ਹੈ ਵੀ ਇਹਦੇ 'ਚ ਅਸੀਂ ਮੇਖ ਪਾਉਂਦੇ ਹਾਂ, ਮੇਖ ਪਾਉਣ ਤੋਂ ਬਾਅਦ ਇਹਦੇ ਘੋਲ ਦਾ ਰੰਗ ਬਦਲ ਕੇ ਇਹ ਜਿਹਾ ਹੋ ਜਾਂਦਾ ਹੈ, ਜਿਵੇਂ ਕਿ ਦੂਜੀ ਟੈਸਟ ਟਿਊਬ 'ਚ ਤੁਸੀਂ ਦੇਖ ਸਕਦੇ ਹੋ, ਇੱਥੇ ਘੋਲ ਦਾ ਰੰਗ ਬਦਲ ਗਿਆ ਔਰ ਇਹ ਰੰਗ ਕਿਹੋ ਜਿਹਾ ਹੈਗਾ? ਹਰਾ ਰੰਗ ਦਿਖਾਈ ਦੇ ਰਿਹਾ ਬੇਟੇ, ਹਰਾ ਰੰਗ ਹੈ। ਇਹ ਅਸੀਂ ਐਕਸਪਲੇਨ ਕਰਨਾ ਵੀ ਇਸ ਤਰ੍ਹਾਂ ਕਿਉਂ ਹੋ ਰਿਹਾ ਹੈ। ਦੇਖੋ, ਲੋਹਾ ਤਾਂਬੇ ਨਾਲੋਂ ਵੱਧ ਕਿਰਿਆਸ਼ੀਲ ਧਾਤ ਹੈ, ਇਸ ਲਈ ਜਦੋਂ ਲੋਹੇ ਦੀ ਮੇਖ ਨੂੰ ਕਾਪਰ ਸਲਫੇਟ ਦੇ ਘੋਲ ਵਿੱਚ ਡੁਬੋਇਆ ਜਾਂਦਾ ਹੈ ਤਾਂ ਲੋਹਾ ਕਾਪਰ ਸਲਫੇਟ ਵਿੱਚੋਂ ਤਾਂਬੇ ਨੂੰ ਵਿਸਥਾਪਿਤ ਕਰ ਦਿੰਦਾ ਹੈ। ਬੇਟੇ ਤੇ ਸ਼ਬਦ ਦਾ ਧਿਆਨ ਕਰਿਓ, ਵਿਸਥਾਪਿਤ। ਇਹਨੂੰ ਸਮਝਦੇ ਹਾਂ ਹੁਣ ਆਪਾਂ ਕੀ ਕਹਿ ਰਹੇ ਨੇ। ਕਹਿੰਦੇ ਜੀ ਲੋਹਾ ਤਾਂਬੇ ਨਾਲੋਂ ਵੱਧ ਕਿਰਿਆਸ਼ੀਲ ਧਾਤ ਹੈ। ਬੇਟੇ ਦੇਖੋ, ਧਾਤਾਂ ਬਹੁਤ ਸਾਰੀਆਂ ਨੇ, ਸੋਨਾ, ਚਾਂਦੀ, ਲੋਹਾ, ਤਾਂਬਾ, ਇਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਧਾਤਾਂ ਨੇ, ਜ਼ਿੰਕ ਹੈਗੀ ਹੈ, ਪੋਟਾਸ਼ੀਅਮ ਹੈ, ਸੋਡੀਅਮ ਹੈ, ਮੈਗਨੀਸ਼ੀਅਮ ਹੈ, ਐਲੂਮੀਨੀਅਮ ਹੈ। ਹਰ ਧਾਤ ਦੀ ਆਪਣੀ ਆਪਣੀ ਕਿਰਿਆਸ਼ੀਲਤਾ ਹੁੰਦੀ ਹੈ। ਕੋਈ ਧਾਤ ਜ਼ਿਆਦਾ ਕਿਰਿਆਸ਼ੀਲ ਹੁੰਦੀ ਹੈ, ਕੋਈ ਘੱਟ ਕਿਰਿਆਸ਼ੀਲ ਹੁੰਦੀ ਹੈ। ਇਹਦਾ ਮਤਲਬ ਇਹ ਹੁੰਦਾ ਵੀ ਕੋਈ ਧਾਤ ਜ਼ਿਆਦਾ ਕਿਰਿਆਵਾਂ ਕਰਦੀ ਹੈ, ਕੋਈ ਘੱਟ ਕਿਰਿਆਵਾਂ ਕਰਦੀ ਹੈ, ਸੁਸਤ ਹੁੰਦੀ ਹੈ। ਤਾਂ ਹੁਣ ਜਿਹੜਾ ਲੋਹਾ ਹੈ ਇਹ ਤਾਂਬੇ ਨਾਲੋਂ ਵੱਧ ਕਿਰਿਆਸ਼ੀਲ ਹੈ, ਵੱਧ ਰਿਐਕਟਿਵ ਹੈ। ਤਾਂ ਜਦੋਂ ਕੋਈ ਚੀਜ਼ ਵੱਧ ਕਿਰਿਆਸ਼ੀਲ ਹੋਵੇ, ਜੇ ਉਹਨੂੰ ਘੱਟ ਕਿਰਿਆਸ਼ੀਲ ਵਾਲੀ ਚੀਜ਼ 'ਚ ਪਾਇਆ ਜਾਵੇ ਤਾਂ ਉਹ ਘੱਟ ਕਿਰਿਆਸ਼ੀਲ ਨੂੰ ਵਿਸਥਾਪਿਤ ਕਰ ਦਿੰਦੀ ਹੈ। ਇੱਥੇ ਸ਼ਬਦ ਹੈ ਵਿਸਥਾਪਿਤ ਕਰਨਾ। ਵਿਸਥਾਪਿਤ ਦਾ ਮਤਲਬ ਜਿਹੜੀ ਵੱਧ ਕਿਰਿਆਸ਼ੀਲ ਧਾਤ ਹੈ ਉਹ ਘੱਟ ਕਿਰਿਆਸ਼ੀਲ ਧਾਤ ਦੀ ਜਗ੍ਹਾ ਲੈ ਲੈਂਦਾ ਹੈ। ਠੀਕ ਹੈ, ਇਹਨੂੰ ਇਸ ਤਰ੍ਹਾਂ ਸਮਝ ਲਓ, ਮੈਂ ਤੁਹਾਨੂੰ ਇੱਕ ਸਿੰਪਲ ਜਿਹਾ ਇੱਕ ਵਿਊ ਇਮੇਜਿਨ ਕਰਵਾਨਾ। ਕਲਪਨਾ ਕਰੋ ਇੱਕ ਸਕੂਲ ਵੈਨ ਜਾ ਰਹੀ ਹੈ ਜਿਹਦੇ ਵਿੱਚ ਕੁਝ ਛੋਟੇ ਬੱਚੇ ਬੈਠੇ ਨੇ ਸਾਰੀਆਂ ਸੀਟਾਂ ਤੇ। ਉਹ ਛੋਟੇ ਬੱਚੇ ਨੇ, ਕਮਜ਼ੋਰ ਨੇ ਵਿਚਾਰੇ, ਤਾਂ ਕਿਸੇ ਸਟੋਪੇਜ ਤੇ ਇੱਕ ਵੱਡਾ ਬੱਚਾ ਚੜ੍ਹਦਾ ਹੈ। ਹੁਣ ਉਹ ਬੱਚਾ ਦੇਖਦਾ ਵੀ ਬੱਸ ਦੇ ਵਿੱਚ ਕੋਈ ਸੀਟ ਖਾਲੀ ਨਹੀਂ ਹੈਗੀ ਤੇ ਮੈਂ ਸੀਟ ਤੇ ਬੈਠਣਾ ਚਾਹੁੰਦਾ। ਠੀਕ ਹੈ, ਤਾਂ ਹੁਣ ਉਹ ਕਿਸੇ ਵੀ ਛੋਟੇ ਬੱਚੇ ਨੂੰ ਕਹਿ ਦੂਗਾ ਕਿ ਤੂੰ ਉੱਠ ਤੇ ਮੈਂ ਬੈਠਣਾ, ਤੇ ਛੋਟੇ ਬੱਚੇ ਨੂੰ ਉੱਠਣਾ ਪਊਗਾ ਡਰ ਡਰਦੇ ਮਾਰੇ, ਕਿਉਂਕਿ ਉਹ ਬੱਚਾ ਵੱਡਾ ਹੈ, ਉਸ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਉਹੀ ਚੀਜ਼ ਇੱਥੇ ਹੈ ਬੇਟੇ, ਜਦੋਂ ਕੋਈ ਇੱਕ ਪਾਸੇ ਘੱਟ ਕਿਰਿਆਸ਼ੀਲ ਧਾਤ ਹੋਵੇ ਤੇ ਦੂਜੇ ਪਾਸੇ ਵੱਧ ਕਿਰਿਆਸ਼ੀਲ ਧਾਤ ਹੋਵੇ, ਤਾਂ ਜਿਹੜੀ ਵੱਧ ਕਿਰਿਆਸ਼ੀਲ ਧਾਤ ਹੈ ਘੱਟ ਕਿਰਿਆਸ਼ੀਲ ਧਾਤ ਦੀ ਜਗ੍ਹਾ ਲੈ ਲੈਂਦੀ ਹੈ। ਠੀਕ ਹੈ, ਮੈਂ ਇੱਥੇ ਕਿਰਿਆ ਲਿਖ ਰਿਹਾ, ਅਸੀਂ ਕਾਪਰ ਸਲਫੇਟ ਦਾ ਘੋਲ ਲਿਆ, ਆਹ ਵਾਲਾ ਜਿਹੜਾ ਨੀਲੇ ਰੰਗ ਦਾ ਹੈ, ਠੀਕ ਹੈ। ਇਹਦੇ ਵਿੱਚ ਅਸੀਂ ਪਾਇਆ ਲੋਹਾ, ਲੋਹੇ ਦਾ ਚਿੰਨ੍ਹ ਹੁੰਦਾ ਬੇਟੇ Fe। ਤਾਂ ਜਦ ਇਹਨਾਂ ਦੋਨਾਂ 'ਚ ਕਿਰਿਆ ਹੋਈ, ਮੈਨੂੰ ਥੋੜੀ ਸਪੇਸ ਚਾਹੀਦੀ ਹੈ, ਇਸ ਕਰਕੇ ਮੈਂ ਜੋ ਇਹ ਨੀਲਾ ਰੰਗ ਲਿਖਿਆ ਸੀ ਇੱਥੇ, ਇਹਨੂੰ ਆਪਾਂ ਇਰੇਜ਼ ਕਰ ਦਿੰਦੇ ਹਾਂ। ਤਾਂ ਜਦੋਂ ਲੋਹੇ ਨੂੰ ਕਾਪਰ ਸਲਫੇਟ 'ਚ ਪਾਇਆ, ਕਿਉਂਕਿ ਲੋਹਾ ਵੱਧ ਕਿਰਿਆਸ਼ੀਲ ਹੈ, ਇਹਨੇ ਤਾਂਬੇ ਦੇ ਉੱਤੇ ਕਿਰਿਆ ਕੀਤੀ ਤਾਂਬੇ ਨਾਲ ਤੇ ਤਾਂਬੇ ਨੂੰ ਵਿਸਥਾਪਿਤ ਕਰਤਾ, ਇਹਨੂੰ ਇੱਥੋਂ ਬਾਹਰ ਕੱਢਤਾ, ਠੀਕ ਹੈ, ਤੇ ਖੁਦ ਇਹਦੀ ਜਗ੍ਹਾ ਜੁੜ ਗਿਆ। ਤਾਂ ਫਿਰ ਕੀ- ਜੇ ਖੁਦ ਜੜ ਜੁੜ ਗਿਆ ਤਾਂ ਜਿਹੜਾ S O four ਨਾਲ ਪਹਿਲਾਂ ਤਾਂਬਾ ਲੱਗਿਆ ਹੋਇਆ ਸੀ, ਹੁਣ S O four ਨਾਲ ਲੋਹਾ ਜੁੜ ਗਿਆ ਬੇਟੇ, ਠੀਕ ਹੈ। ਦੇਖੋ, ਤਾਂਬੇ ਦੀ ਜਗ੍ਹਾ ਤੇ ਲੋਹਾ ਅਟੈਚ ਹੋ ਗਿਆ ਤੇ ਫਾਰਮੂਲਾ ਬਣ ਗਿਆ F E S O four। ਤੇ ਜਿਹੜਾ ਇਹ ਤਾਂਬਾ ਸੀ, ਯਾਨੀ ਕਾਪਰ ਸੀ, ਇਹਨੂੰ ਬਾਹਰ ਨਿਕਲਣਾ ਪਿਆ। ਹੁਣ ਜਦ ਤੱਕ C U S O four ਸੀ ਇਹ ਪਦਾਰਥ ਕਾਪਰ ਸਲਫੇਟ, ਘੋਲ ਦਾ ਰੰਗ ਰਹਿੰਦਾ ਨੀਲਾ, ਠੀਕ ਹੈ ਜੀ। ਲੇਕਿਨ ਜਦ ਬਣ ਗਿਆ F E S O four ਤਾਂ ਕੋ ਪਦਾਰਥ ਨਵਾਂ ਬਣ ਗਿਆ, ਇਹ ਪਹਿਲਾਂ ਨਾਲੋਂ ਅਲੱਗ, ਇਸ ਲਈ ਘੋਲ ਦਾ ਰੰਗ ਵੀ ਬਦਲ ਗਿਆ, ਇਹ ਹਰਾ ਰੰਗ ਹੋ ਗਿਆ। ਤੁਸੀਂ ਇਹ ਜਿਹੜਾ ਘੋਲ ਹੈ, ਇਹ ਆਪਾਂ ਲਿਖ ਸਕਦੇ ਹਾਂ ਵੀ ਇਹ ਜਿਹੜਾ F E S O four ਯਾਨੀ ਕਿ ਆਇਰਨ ਸਲਫੇਟ ਦਾ ਘੋਲ ਹੈ, ਹਰੇ ਰੰਗ ਦਾ ਘੋਲ ਹੈ, ਠੀਕ ਹੈ ਜੀ। ਮੈਨੂੰ ਉਮੀਦ ਹੈ ਵਿਸਥਾਪਨ ਕਿਰਿਆ ਚੰਗੀ ਤਰ੍ਹਾਂ ਤੁਹਾਨੂੰ ਸਮਝ ਆ ਗਈ ਹੋਊਗੀ।